13 ਵਾਰੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਪੂਰੀ ਲਾਈਫ ਹੀ ਚੱਲੇਗਾ ਇਹ। ਜਦੋਂ ਮਰਜ਼ੀ, ਭਾਵੇਂ ਸਵੇਰੇ ਬੋਹਣੀ ਦੇ ਟਾਈਮ ਕੋ ਆ ਜਾਏ, ਜਦੋਂ ਮਰਜ਼ੀ ਆ ਜਾਏ, 13 ਵਾਰੀ ਆ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਹਦੇ, ਉਹਨੂੰ ਚਾਂਪ ਫ੍ਰੀ ਹੈ ਜੀ। ਉਸ ਦਿਨ ਆਪਾਂ ਵਿਸ਼ਾਲ ਮੈਗਾ ਮਾਰਟ ਦੇ ਇੱਥੇ ਲਾਗੇ ਆਪਾਂ ਚਾਂਪ ਦਾ ਲੰਗਰ ਹੀ ਲਾ ਦੇਣਾ ਜੀ ਉਸ ਦਿਨ। ਹਾਂਜੀ, ਉਹ ਸਾਡੇ ਖੰਡੇ ਵਾਲੇ ਬਾਪੂ ਜੀ ਬੈਠੇ, ਉਹਨਾਂ ਦਾ ਸਿਰ ਤੇ ਹੱਥ ਆ ਜੀ, ਬਸ ਚੱਲੀ ਜਾ ਰਿਹਾ ਜੀ। ਜਿੰਨੀ ਦੇਰ ਸਵਾਸ ਚੱਲ ਰਹੇ ਨੇ, ਉਨੀ ਦੇਰ ਇਹ ਚੱਲੇਗਾ ਹੀ ਚੱਲੇਗਾ ਜੀ, ਉਨੀ ਚੱਲੇਗਾ ਜੀ, ਚੱਲੇਗਾ ਜੀ, ਬਿਲਕੁਲ ਜੀ।
ਸ਼ੁਰੂ ਤੋਂ ਜਦੋਂ ਮੈਂ ਪੰਜਾਬ ਆਇਆ, ਮੈਂ ਉਦੋਂ ਦੇ ਮੰਨਦੇ ਆ।
ਪਹਿਲਾਂ ਕਿੱਥੇ ਰਹਿੰਦੇ ਸੀ?
ਪਹਿਲੇ ਮੈਂ ਬਿਹਾਰ 'ਚ ਹੈਗਾ।
ਬਿਹਾਰ।
ਹਾਂਜੀ, ਕੋਲਕਾਤਾ।
ਬਿਹਾਰ ਤੋਂ ਆ ਕੇ ਵੀ ਬਾਬਾ ਜੀ ਦੇ ਜਿਹੜਾ ਕਹਿ ਸਕਦੇ ਕਿ ਜਨਮ ਦਿਹਾੜੇ ਤੇ ਸ਼ਰਧਾ ਪੂਰੀ ਹੈਗੀ?
ਹਾਂਜੀ, ਪੂਰੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਜਿੱਥੇ ਕਿ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤਾਂ ਜੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਹੁੰਚਦੀਆਂ ਨੇ, ਉੱਥੇ ਹੀ ਕਿਤੇ ਨਾ ਕਿਤੇ ਉੱਥੇ ਪਹੁੰਚ ਕੇ ਜੋ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਨਿਭਾਉਂਦੀਆਂ ਦਿਖਾਈ ਦਿੰਦੀਆਂ ਨੇ। ਲੇਕਿਨ ਅੱਜ ਅਸੀਂ ਜਿਸ ਜਗ੍ਹਾ ਦੇ ਉੱਤੇ ਤੁਹਾਨੂੰ ਲੈ ਕੇ ਆਏ ਹਾਂ, ਇੱਥੇ ਤੁਸੀਂ ਵੇਖ ਸਕਦੇ ਹੋ ਚਾਹੇ ਚਾਂਪਾਂ ਦਾ ਕੰਮ ਹੈ, ਲੇਕਿਨ ਸ਼ਰਧਾ ਇੰਨੀ ਜ਼ਿਆਦਾ ਹੈ ਕਿ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਇਹਨਾਂ ਵੀਰ ਹੋਣਾ ਵੱਲੋਂ ਜੋ ਆਪਣੇ ਦੁਕਾਨ ਤੋਂ ਉੱਤੇ ਜਿਹੜਾ ਵੀ ਕੋਈ ਕਸਟਮਰ ਆਏਗਾ, ਜਿਹੜਾ ਧੰਨ ਧੰਨ ਬਾਬਾ ਦੀਪ ਸਿੰਘ ਜੀ 13 ਵਾਰ ਕਹੇਗਾ, ਉਸ ਨੂੰ ਬਿਲਕੁਲ ਫ੍ਰੀ ਚਾਂਪ ਜਿਹੜੀ ਹੈ ਉਹ ਛਕਾਈ ਜਾਊਗੀ। ਤਾਂ ਉਸ ਦੇ ਨਾਲ ਨਾਲ ਦੱਸ ਦਈਏ ਕਿ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਵਾਲੇ ਦਿਨ ਇਹਨਾਂ ਵੱਲੋਂ ਬਿਲਕੁਲ ਜੋ ਫ੍ਰੀ ਚਾਂਪ ਜੋ ਸੇਲ ਕਰਨ ਦਾ ਜੋ ਇੱਥੇ ਕਹਿ ਸਕਦੇ ਕਿ ਸੰਗਤਾਂ ਤੱਕ ਇਹ ਜੋ ਚਾਂਪਾਂ ਫ੍ਰੀ ਦੀਆਂ ਜਿਹੜੀਆਂ ਛਕਾਈਆਂ ਜਾਣੀਆਂ। ਸਾਡੇ ਨਾਲ ਇਹ ਵੀਰ ਵੀ ਮੌਜੂਦ ਹੈ। ਤਾਂ ਸਭ ਤੋਂ ਪਹਿਲਾਂ ਜੀ ਤੁਸੀਂ ਇੱਥੇ ਸੇਵਾ ਹੀ ਕਹਿ ਸਕਦੇ ਨਿਭਾ ਰਹੇ ਹੋ, ਤਾਂ ਜਿਹੜਾ ਵੀ ਕੋਈ ਕਸਟਮਰ ਆਏਗਾ ਉਹਨੂੰ ਕੀ ਬਿਲਕੁਲ ਫ੍ਰੀ ਦੀ ਚਾਂਪ, ਜਿਹੜਾ ਵੀ 13 ਵਾਰੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਹੂਗਾ, ਫ੍ਰੀ ਦੀ ਚਾਂਪ ਦਿੱਤੀ ਜਾਊਗੀ?
ਹਾਂਜੀ ਭਾਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ 13 ਵਾਰੀ ਕਹੋਗਾ, ਫ੍ਰੀ ਚਾਪ ਮਿਲ ਜੇ।
ਫ੍ਰੀ ਚਾਂਪ ਮਿਲ ਰਹੀ ਹੈ
ਭਾਜੀ? ਜਦੋਂ ਵੀ ਆਣਗੇ, ਕਿਸੇ ਵੇਲੇ ਵੀ ਆਣਗੇ, ਫ੍ਰੀ ਚਾਪ ਮਿਲੂਗਾ। ਧੰਨ ਧੰਨ ਬਾਬਾ ਦੀਪ ਸਿੰਘ ਜੀ 13 ਵਾਰੀ ਕਹਿਣਗੇ।
ਤਾਂ ਕੋਈ ਵੀ ਚਾਹੇ ਬੱਚਾ ਆ, ਬਜ਼ੁਰਗ ਆ, ਵੱਡਾ ਕੋਈ ਵੀ ਆਵੇ?
ਕੋਈ ਵੀ, ਜਿਹੜਾ ਜੀ ਹੋਵੇ।
ਜੀ। ਤਾਂ ਜਿਸ ਦਿਨ ਬਾਬਾ ਜੀ ਦਾ ਜਨਮ ਦਿਹਾੜਾ, ਉਸ ਦਿਨ ਵੀ ਬਿਲਕੁਲ ਫ੍ਰੀ
ਦਿਨ ਲੰਗਰ ਫ੍ਰੀ ਹੈਗਾ ਜਦੋਂ ਫ੍ਰੀ। ਹਾਂਜੀ।
ਤਾਂ ਇਹ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਇਸ ਵੀਰ ਵੱਲੋਂ ਬੜੀ ਵੱਡੀ ਗੱਲ ਕੀਤੀ ਗਈ ਤੇ ਜੋ ਇਸ ਦੁਕਾਨ ਦੇ ਓਨਰ ਨੇ, ਉਹ ਵੀ ਸਾਡੇ ਨਾਲ ਮੌਜੂਦ ਹੈਗੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਵੀਰ ਜੀ, ਜਿਹੜਾ ਵੀ 13 ਵਾਰੀ ਧੰਨ ਧੰਨ ਬਾਬਾ ਦੀਪ ਸਿੰਘ ਕਹੂਗਾ, ਬਾਬਾ ਦੀਪ ਸਿੰਘ ਜੀ ਕਹੂਗਾ, ਤਾਂ ਉਸ ਨੂੰ ਬਿਲਕੁਲ ਫ੍ਰੀ ਚਾਂਪ ਦਿੱਤੀ ਜਾਊ?
ਬਿਲਕੁਲ ਜੀ, ਬਿਲਕੁਲ ਫ੍ਰੀ ਦਿੱਤੀ ਜਾਏਗੀ। 13 ਵਾਰੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਪੂਰੀ ਲਾਈਫ ਹੀ ਚੱਲੇਗਾ ਇਹ। ਜਦੋਂ ਮਰਜ਼ੀ, ਭਾਵੇਂ ਸਵੇਰੇ ਬੋਹਣੀ ਦੇ ਟਾਈਮ ਕੋ ਆ ਜਾਏ, ਜਦੋਂ ਮਰਜ਼ੀ ਆ ਜਾਏ, 13 ਵਾਰੀ ਆ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਹਿ ਦੇ, ਉਹਨੂੰ ਚਾਂਪ ਫ੍ਰੀ ਹੈ ਜੀ। ਤੇ ਤੁਹਾਡੇ ਚੈਨਲ ਦੇ ਮਾਧਿਅਮ ਮੈਂ ਦੱਸਣਾ ਚਾਹਾਂਗਾ ਕਿ 27 ਤਰੀਕ ਨੂੰ ਜਿੱਦਣ ਬਾਬਾ ਜੀ ਦਾ ਜਨਮ ਦਿਹਾੜਾ ਹੈ, ਉਸ ਦਿਨ ਆਪਾਂ ਵਿਸ਼ਾਲ ਮੈਗਾ ਮਾਰਟ ਦੇ ਇੱਥੇ ਲਾਗੇ ਆਪਾਂ ਚਾਂਪ ਦਾ ਲੰਗਰ ਹੀ ਲਾ ਦੇਣਾ ਜੀ ਉਦਣ।
ਜੀ।
ਠੀਕ ਹੈ ਜੀ, ਉਦਣ ਬਾਹਰ ਆਪਾਂ ਲੰਗਰ ਲਾ ਦੇਣਾ ਚਾਂਪ ਦਾ। ਤੇ ਮੈਂ ਇਹੀ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਸੰਗਤਾਂ ਉੱਥੇ ਆਉਣ ਤੇ ਛਕ ਕੇ ਜਾਣ ਜੀ ਲੰਗਰ।
ਪਰ ਇਸ ਤਰ੍ਹਾਂ ਦੇ ਨਾਲ ਫਿਰ ਜੇ ਕਹਿ ਲਈਏ ਕਿ ਜਿੱਦਾਂ 13 ਵਾਰੀ ਤੁਸੀਂ ਜਿੱਦਾਂ ਕਿਹਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਕੋਈ ਕਹੂਗਾ ਤਾਂ ਉਹਨੂੰ ਚਾਂਪ ਬਿਲਕੁਲ ਫ੍ਰੀ ਹੈ, ਤਾਂ ਇਦਾਂ ਤੇ ਹਰ ਕੋਈ ਆ ਕੇ ਕਹਿ ਦੂਗਾ ਤੇ ਫਿਰ ਹਰ ਇੱਕ ਨੂੰ ਫ੍ਰੀ ਚਾਂਪ ਦੋ।
ਭਾਜੀ ਬਿਲਕੁਲ ਜੀ ਬਿਲਕੁਲ, ਜਿੰਨੇ ਮਰਜ਼ੀ ਆਉਣ, ਬਾਬਾ ਜੀ ਬੈਠਾ ਹੈ ਆਪੇ ਉਹੀ ਕਰਨ ਵਾਲਾ, ਜਿੰਨੇ ਮਰਜ਼ੀ ਆਉਣ, ਮੋਸਟ welcome ਆ ਜੀ।
ਤਾਂ ਫਿਰ ਘਰ ਦਾ ਗੁਜ਼ਾਰਾ ਕਿਵੇਂ ਕਰੋਗੇ?
ਭਾਜੀ ਉਹ ਸਾਡੇ ਖੰਡੇ ਵਾਲੇ ਬਾਪੂ ਜੀ ਬੈਠੇ, ਉਹਨਾਂ ਦਾ ਸਿਰ ਤੇ ਹੱਥ ਆ ਜੀ, ਬਸ ਚੱਲੀ ਜਾ ਰਿਹਾ ਜੀ।
ਜੀ? ਇਸੇ ਤਰ੍ਹਾਂ ਦੇ ਨਾਲ ਕਰੋਗੇ ਫਿਰ ਬਾਬਾ ਜੀ ਦੇ ਆਸਰੇ ਬਸ
ਜਿੰਨੀ ਦੇਰ ਸਵਾਸ ਚੱਲ ਰਹੇ ਨੇ ਉਨੀ ਦੇਰ ਇਹ ਚੱਲੇਗਾ ਹੀ ਚੱਲੇਗਾ ਜੀ, ਉਨੀ ਚੱਲੇਗਾ ਜੀ, ਚੱਲੇਗਾ ਜੀ, ਬਿਲਕੁਲ ਜੀ।
ਉਨੀ ਦੇਰ ਵਾਸਤੇ ਚੱਲੇਗਾ। ਤਾਂ ਅੱਗੇ ਵੀ ਦੇਖੀਦਾ ਸੀਗਾ ਵੱਖ-ਵੱਖ ਤਰ੍ਹਾਂ ਦੇ ਲੰਗਰ ਜਿਹੜੇ ਲੱਗਦੇ ਸੀਗੇ ਗੁਰੂ ਘਰ ਦੇ ਬਾਹਰ, ਲੇਕਿਨ ਤੁਸੀਂ ਆਪਣੀ ਦੁਕਾਨ ਤੇ ਆਪਣੀ ਜਿੱਥੇ ਕਮਾਉਂਦੇ ਹੋ ਉੱਥੇ ਲੰਗਰ ਲਗਾ ਦੋਗੇ ਹੁਣ ਸਦਾ ਵਾਸਤੇ?
ਦੇਖੋ ਜੀ, ਇੱਕ ਮਨ ਦੀ ਸ਼ਰਧਾ ਸੀ, ਮੇਰੇ ਦਿਲ 'ਚ ਸੀ ਗੱਲਾਂ, ਅਚਾਨਕ ਹੀ ਬਾਬਾ ਜੀ ਨੇ ਬੋਲ ਕਢਾਏ, ਠੀਕ ਹੈ ਨਾ। ਤੇ ਬਾਕੀ ਬਸ ਉਹਨਾਂ ਦੇ ਆਸ਼ੀਰਵਾਦ ਸਦਕਾ ਹੀ ਕੰਮ ਚੱਲਿਆ ਤੇ ਚੱਲ ਰਿਹਾ, ਤੇ ਸਾਨੂੰ ਪਤਾ ਹੋਰ ਤਰੱਕੀਆਂ ਹੀ ਹੋਣੀਆਂ, ਚੱਲਦੇ ਰਹਿਣਾ।
ਜੀ।
ਬਾਬਾ ਕਿਸੇ ਨੂੰ ਖਾਲੀ ਨਹੀਂ ਮੋੜਦਾ।
ਤਾਂ ਦੁਕਾਨ ਤੇ ਜਿਹੜੇ ਲੜਕੇ ਕੰਮ ਕਰ ਰਹੇ ਨੇ ਉਹ ਵੀ ਬੜੇ ਖੁਸ਼ ਹੈਗੇ ਨੇ ਤੁਹਾਡੇ ਇਸ ਫੈਸਲੇ ਤੋਂ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਬਹੁਤ ਖੁਸ਼ ਨੇ, ਬਹੁਤ ਉਹਨਾਂ ਨੂੰ ਅੱਛਾ ਲੱਗ ਰਿਹਾ ਇਹ ਚੀਜ਼ ਕਰਕੇ, ਬਹੁਤ ਖੁਸ਼ ਨੇ, ਉਹ ਵੀ ਖੁਸ਼ ਨੇ।
ਜੀ। ਤਾਂ ਸਾਡੇ ਨਾਲ ਜੋ ਲੜਕੇ ਇੱਥੇ ਕੰਮ ਕਰਦੇ ਉਹ ਵੀ ਮੌਜੂਦ ਆ। ਤਾਂ ਕਿੰਨਾ ਕੁ ਵਧੀਆ ਲੱਗਦਾ ਕਿ ਐਡਾ ਵਧੀਆ ਜੋ ਕਹਿ ਸਕਦੇ ਨੇਕ ਉਪਰਾਲਾ ਜੋ ਇੱਥੇ ਕੀਤਾ ਗਿਆ?
ਮੈਨੂੰ ਭਾਈ ਬਹੁਤ ਵਧੀਆ ਲੱਗਦਾ ਕਿ ਮੇਰੇ ਕੋ ਇੰਨੇ ਚੰਗੇ ਮਾਲਿਕ ਮਿਲੇ ਆ, ਬਹੁਤ ਅੱਛਾ ਲੱਗਦਾ। ਬਾਬਾ ਜੀ ਦੀ ਕਿਰਪਾ ਕਰਕੇ ਸਾਡਾ ਵੀ ਸਰੀ ਜਾਂਦਾ, ਕਿਰਪਾ ਬਹੁਤ ਹੈਗਾ ਬਾਬਾ ਜੀ ਦੇ, ਮਾਲਿਕ ਬਹੁਤ ਚੰਗੇ ਮਿਲੇ ਨੂੰ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਤਾਂ ਉੱਥੇ ਵੀ ਬਾਬਾ ਜੀ ਦੀ ਮਾਨਤਾ ਪੂਰੀ ਹੈ
ਮੈਂ ਸ਼ੁਰੂ ਤੋਂ ਮੰਨਦਾ ਬਾਬਾ ਜੀ ਨੂੰ, ਸ਼ੁਰੂ ਤੋਂ ਜਦੋਂ ਮੈਂ ਪੰਜਾਬ ਆਇਆ ਮੈਂ ਉਦੋਂ ਦੇ ਮੰਨਦੇ ਆ।
ਜੀ? ਪਹਿਲਾਂ ਕਿੱਥੇ ਰਹਿੰਦੇ ਸੀਗੇ?
ਪਹਿਲੇ ਮੈਂ ਬਿਹਾਰ 'ਚ ਹੈਗਾ।
ਬਿਹਾਰ। ਤਾਂ ਬਿਹਾਰ ਤੋਂ ਆ ਕੇ ਵੀ ਬਾਬਾ ਜੀ ਦੇ ਜਿਹੜਾ ਕਹਿ ਸਕਦੇ ਕਿ ਜਨਮ ਦਿਹਾੜੇ ਤੇ ਸ਼ਰਧਾ ਪੂਰੀ ਹੈਗੀ, ਵਧੀਆ ਲੱਗਦਾ ਇਦਾਂ ਮਾਲਕ ਜੋ ਫੈਸਲਾ ਕਰ ਰਹੇ ਨੇ
ਹਾਂਜੀ, ਕੋਲਕਾਤਾ। ਹਾਂਜੀ ਹਾਂਜੀ, ਪੂਰੀ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਖੁਸ਼ੀ ਮਿਲਦਾ ਜੀ।
ਜੀ? ਪੁੰਨ ਲੱਗਦਾ।
ਹਾਂਜੀ, ਬਹੁਤ ਬਹੁਤ।
ਤਾਂ ਕੰਮ ਕਰ ਰਹੇ ਹੋ, ਸ਼ਰਧਾ ਦੇ ਨਾਲ ਕਰ ਰਹੇ ਹੋ ਕਿ ਸੰਗਤਾਂ ਨੂੰ ਛਕਾਉਣੀ ਹੈ
ਬਿਲਕੁਲ ਬਿਲਕੁਲ, ਪੂਰੀ ਸ਼ਰਧਾ ਦੇ ਨਾਲ ਕੰਮ ਕਰਦੇ ਆ।
ਜੀ? ਤਾਂ ਇਹ ਤਸਵੀਰਾਂ ਜੋ ਲਗਾਤਾਰ ਸਾਂਝੀਆਂ ਕੀਤੀਆਂ ਨੇ ਤੁਸੀਂ ਵੇਖ ਸਕਦੇ ਹੋ। ਹਾਲਾਂਕਿ ਜ਼ਰੂਰ ਜੋ ਆਪਾਂ ਕੰਮਕਾਰ ਦੀ ਗੱਲ ਕਰ ਲਈਏ ਤਾਂ ਜ਼ਰੂਰ ਇੱਥੇ ਚਾਂਪਾਂ ਦਾ ਕੰਮ ਹੈ, ਲੇਕਿਨ ਜਿਸ ਤਰ੍ਹਾਂ ਦੇ ਨਾਲ ਇਹਨਾਂ ਵੀਰ ਹੋਣਾ ਵੱਲੋਂ ਇੱਕ ਵੱਡੀ ਗੱਲ ਆਖੀ ਗਈ ਹੈ ਕਿ ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਉੱਤੇ ਇੱਕ ਤਾਂ ਜੋ ਹਰ ਇੱਕ ਨੂੰ ਜਿਹੜੀ ਆ ਚਾਂਪ ਜਿਹੜੇ ਲੰਗਰ ਲਗਾ ਕੇ ਛਕਾਈ ਜਾਊਗੀ, ਉਸ ਤੋਂ ਇਲਾਵਾ ਸਦਾ ਵਾਸਤੇ ਕੋਈ ਵੀ ਇਸ ਜਗ੍ਹਾ ਦੇ ਉੱਤੇ ਆਏਗਾ, ਗੁਰੂ ਨਗਰੀ ਚ ਆਏਗਾ, ਤਾਂ ਇੱਥੇ ਆ ਕੇ 13 ਵਾਰੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਹੂਗਾ ਤਾਂ ਉਸ ਨੂੰ ਬਿਲਕੁਲ ਫ੍ਰੀ ਚਾਂਪ ਜਿਹੜੀ ਆ ਉਹ ਛਕਾਈ ਜਾਊਗੀ।
ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani TV, ਸ਼੍ਰੀ ਅੰਮ੍ਰਿਤਸਰ ਸਾਹਿਬ।